ਮੇਰਾ ਨਾਮ ਜੀ ਮੋਹਿਤ ਸ਼ਰਮਾ ਹੈ ਜੀ। ਮੈਂ Speed and Search Security Network Private Limited, Chandigarh ਤੋਂ ਹਾਂ ਜੀ। ਸਾਡੀ ਕੰਪਨੀ ਜਿਹੜੀ ਪਾਰੁਲ ਪ੍ਰੋਡਕਟ ਦੇ ਨਾਮ ਤੋਂ, ਉਹਦੇ ਇੱਕ ਨਾ ਪਫਕੋਰਨ ਵਗੈਰਾ ਜਿਹੇ ਹੁੰਦੇ ਆ, ਫਨ ਟਵਿਸਟ, ਫਨ ਫਾਈਨ ਦੇ ਨਾਮ ਤੋਂ, ਜਿਹਦੇ ਹੂਬਹੂਬ ਕਾਪੀ ਕਰਕੇ ਜਿਹੜਾ ਆ ਕਬੀਰ ਟਰੇਡਿੰਗ ਕੰਪਨੀ ਵਾਲਾ ਜਿਹੜਾ ਇੱਥੇ ਵੇਚ ਰਹੇ ਸੀਗੇ। ਉਹ ਕਿੱਥੋਂ ਲਿਆਉਂਦਾ, ਕਿੱਥੋਂ ਨਹੀਂ ਲਿਆਉਂਦਾ, ਆਪਾਂ ਨੂੰ ਨਹੀਂ ਪਤਾ। ਉਹ ਫਨ ਟਵਿਸਟ ਦੇ ਨਾਮ ਤੋਂ ਜਿਹੜਾ ਆ ਮਾਰਕਾ ਹੂਬਹੂਬ ਸਾਡੀ ਕਾਪੀ, ਜਿਹੜਾ ਪ੍ਰੋਡਕਟ ਨੂੰ ਕਾਪੀ ਕਰਕੇ ਜਿਹੜਾ ਆ ਮਾਰਕੀਟ ਤੇ ਸੇਲ ਕਰ ਰਿਹਾ ਸੀਗਾ। ਉਹ ਸਾਨੂੰ ਪਤਾ ਲੱਗਾ ਤੇ ਆਪਾਂ ਐਸਪੀ ਸਾਹਿਬ ਕੋਲ ਗਏ, ਉੱਥੋਂ ਆਪਣੀ ਇੱਕ ਜਿਹੜੀ ਆ ਕੰਪਲੇਂਟ ਲੈਟਰ ਮਾਰਕ ਕਰਵਾਈ। Then ਆਪਾਂ ਥਾਣੇ ਆਏ ਤੇ ਐਸਐਚਓ ਸਾਹਿਬ ਨੇ ਸਾਡੇ ਨਾਲ ਬਹੁਤ ਕੋਆਪਰੇਟ ਕੀਤਾ ਤੇ ਜਿਹੜੀ ਆ ਉਹ ਅੱਜ ਸਾਰੀ ਤਫਤੀਸ਼ ਕਰਕੇ ਉਹਨਾਂ ਨੇ ਐਫਆਈਆਰ ਨੂੰ ਲਾਂਚ ਕਰ ਦਿੱਤਾ ਹੈ ਜੀ। ਹਾਂਜੀ।
ਤੁਸੀਂ ਇਹ ਨਕਲੀ ਮਾਲ ਫੜਿਆ ਵੀ ਕਿਤੋਂ ਜੀ?
ਹਾਂਜੀ। ਇਹ ਹੈਗੀ ਕਬੀਰ ਟਰੇਡਿੰਗ ਕੰਪਨੀ, ਜਿਹਦੇ ਓਨਰ ਹੈ ਮਹਾਜਨ, ਅਜੇ ਮਹਾਜਨ ਸ਼ਾਇਦ ਮੇਬੀ।
ਕਿੰਨਾ ਕੁ ਮਾਲ ਉੱਥੇ ਬਰਾਮਦ ਹੋਇਆ?
1400 ਪੈਕਟ ਹੈ ਜੀ। ਹਾਂਜੀ।
ਤੇ ਹੁਣ
ਸਾਨੂੰ ਜੀ ਇਹ ਇਨਫੋਰਮੇਸ਼ਨ ਹੁੰਦੀ ਹੈ ਕਿ ਕੰਪਨੀ ਦੇ ਮਤਲਬ ਸੋਰਸ ਹੁੰਦੇ ਆ ਜੀ। ਹਾਂਜੀ।
ਮਤਲਬ ਵੀ ਤੁਹਾਡੀ ਕੰਪਨੀ ਦੇ ਨਾਮ ਤੇ ਜਿਹੜਾ ਨਕਲੀ ਮਾਲ ਜਿਹੜਾ ਵਿਕ ਰਿਹਾ ਜੀ?
ਹਾਂਜੀ, ਉਹਦਾ ਬਿਲਕੁਲ ਕਾਪੀ ਕਰਕੇ ਉਹਨੂੰ ਜਿਹੜਾ ਆ ਜਾਲੀ ਮਤਲਬ ਬਣਾ ਕੇ ਜਿਹੜੇ ਵੇਚ ਰਹੇ ਸੀ।
ਇਹ ਭਾਈ ਲੋਕਲ ਤਿਆਰ ਹੁੰਦਾ ਕਿਤੇ ਜਾਂ ਬਾਹਰ ਹੋ ਰਿਹਾ?
ਇਹ ਜੀ ਪਾਰਟ ਆਫ ਇਨਵੈਸਟੀਗੇਸ਼ਨ ਆ, ਇਹ ਤੇ ਉਹਨਾਂ ਦਾ ਆ ਜੀ, ਐਸਐਚਓ ਸਾਹਿਬ ਆਪ ਖੁਦ ਮਤਲਬ ਉਹਨੂੰ ਫਾਈਂਡ ਕਰਨਗੇ। ਹਾਂਜੀ।
ਕਿੰਨੇ ਜਣਿਆਂ ਤੇ FIR ਦਰਜ?
ਹਾਂਜੀ।
ਕਿੰਨੇ ਜਣਿਆਂ ਤੇ FIR?
ਇਹ ਜੀ ਇਹਨਾਂ ਨੇ ਮਤਲਬ ਜਿਹਦੇ ਕੋਲ ਮਾਲ ਆਇਆ, ਜਿਹਦੇ ਕੋਲ ਅੱਗੇ ਲਿਆ, ਉਹਨੂੰ ਸਭ ਨੂੰ ਇਹ ਲੈ ਕੇ ਆਉਣਗੇ। ਇਹ ਇਨਵੈਸਟੀਗੇਸ਼ਨ ਦਾ ਪਾਰਟ ਹੈ ਜੀ। ਹਾਂਜੀ।
ਕੀ ਨਾਮ ਆਪਣਾ ਜੀ?
ਮੇਰਾ ਨਾਮ ਮੋਹਿਤ ਸ਼ਰਮਾ ਹੈ ਜੀ।
ਕੰਪਨੀ ਦਾ ਕੀ ਨਾਮ?
ਕੰਪਨੀ ਦਾ ਨਾਮ ਹੈ ਜੀ Speed Search and Security Network Private Limited.